ਅਸੀਂ ਖਨੌਰੀ ਬਾਰਡਰ ਤੇ ਇਸ ਟਾਈਮ ਮੌਜੂਦ ਵਾਂ, ਜਿਹੜਾ 13 ਫਰਵਰੀ ਤੋਂ ਲਗਾਤਾਰ ਅੰਦੋਲਨ ਚੱਲ ਰਿਹਾ ਵਾ, ਲਗਭਗ 10 ਮਹੀਨੇ 'ਚ ਇਹ ਦਾਖਲ ਹੋ ਗਿਆ ਵਾ। ਬੜਾ ਲੰਮਾ ਸੰਘਰਸ਼ ਕੀਤਾ, ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਬਿਲਕੁਲ ਵੀ, ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਫੈਸਲਾ ਕਰ ਲਿਆ ਕਿ 26 ਨਵੰਬਰ ਨੂੰ ਮਰਨ ਵਰਤ ਤੇ ਬਹਿਣਾ ਵਾ। ਕੱਲ੍ਹ ਨੂੰ ਪ੍ਰਧਾਨ ਜੀ ਨੇ ਆਉਣਾ ਵਾ ਔਰ ਅੱਜ ਹੀ ਸੰਗਤਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਖਨੌਰੀ ਬਾਰਡਰ ਤੇ ਟਰਾਲੀਆਂ ਤੇ, ਟਰੈਕਟਰਾਂ ਤੇ, ਆਪਣੀਆਂ ਵਹੀਕਲ ਤੇ ਆ ਰਹੇ ਨੇ ਔਰ ਨਾਲ ਸਾਡੀਆਂ ਭੈਣਾਂ, ਸਤਿਕਾਰਯੋਗ ਸਾਡੀਆਂ ਭੈਣਾਂ ਬਠਿੰਡੇ ਜ਼ਿਲ੍ਹੇ ਤੋਂ ਅੱਜ ਹੀ ਇੱਥੇ ਪਹੁੰਚ ਗਈਆਂ ਨੇ। ਆਜੋ ਭੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਪੰਜਾਬੀ ਗੱਲਬਾਤ ਚੈਨਲ ਤੇ ਤੁਹਾਡਾ ਸਵਾਗਤ ਹੈ ਭੈਣ ਜੀ। ਕੱਲ੍ਹ ਨੂੰ ਪ੍ਰਧਾਨ ਜੀ ਬੈਠ ਰਹੇ ਨੇ ਭੁੱਖ ਹੜਤਾਲ ਤੇ, ਮਰਨ ਵਰਤ ਤੇ, ਇਹਦੇ ਵਾਸਤੇ ਭੈਣ ਜੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਅਮਰਜੀਤ ਕੌਰ ਬਠਿੰਡਾ, BKU ਏਕਤਾ ਸਿੱਧੂਪੁਰ। ਕੱਲ੍ਹ ਨੂੰ ਸਾਡੇ ਸੂਬੇ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਜੋ ਮਰਨ ਵਰਤ 'ਤੇ ਬੈਠ ਰਹੇ ਨੇ। ਵੈਸੇ ਸਭ ਨੂੰ ਹੀ ਪਤਾ ਹੈ ਕਿ ਜਿਹੜੀਆਂ ਇਹ ਮੰਗਾਂ ਨੂੰ ਲੈ ਕੇ ਉਹ ਮਰਨ ਵਰਤ 'ਤੇ ਬੈਠ ਰਹੇ ਨੇ, ਇਹ ਸੈਂਟਰ ਗੌਰਮੈਂਟ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੇ। ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਜਿਵੇਂ ਅਸੀਂ ਦਿੱਲੀ ਦੁਆਰਾ ਦਿੱਲੀ ਨੂੰ ਜਾ ਰਹੇ ਸੀਗੇ, ਤਾਂ ਰਸਤੇ ਦੇ ਵਿੱਚ ਜਿਵੇਂ ਸਾਨੂੰ ਸਰਕਾਰ ਵੱਲੋਂ, ਸੈਂਟਰ ਗੌਰਮੈਂਟ ਅਤੇ ਹਰਿਆਣਾ ਗੌਰਮੈਂਟ ਵੱਲੋਂ ਰੋਕਿਆ ਗਿਆ, ਤਾਂ ਲੰਮੇ ਸਮੇਂ ਤੋਂ ਤਕਰੀਬਨ 9 ਮਹੀਨੇ ਹੋ ਚੁੱਕੇ ਨੇ, ਜਿਹੜਾ ਕੋਈ ਸਰਕਾਰ ਨੇ ਇੱਧਰ ਧਿਆਨ ਨਹੀਂ ਦਿੱਤਾ, ਸਰਕਾਰ ਦੀ ਇੱਕ ਕੰਨ 'ਤੇ ਜੂੰ ਨਹੀਂ ਸਰਕੀ, ਤਾਂ ਹੋਰ ਕੋਈ ਚਾਰਾ ਨਹੀਂ ਸੀਗਾ ਕਿ ਜਿਹੜੇ ਸਾਡੇ ਸੂਬੇ ਦੇ ਪ੍ਰਧਾਨ ਨੂੰ ਮਰਨ ਵਰਤ ਦਾ ਐਲਾਨ ਕਰਨਾ ਪਿਆ। ਅਤੇ ਅੱਜ ਅਸੀਂ ਭੈਣਾਂ ਬਠਿੰਡੇ ਜ਼ਿਲ੍ਹੇ ਤੋਂ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਅਤੇ ਜਿਹੜੀਆਂ ਮੇਰੀਆਂ ਭੈਣਾਂ ਹਜੇ ਘਰਾਂ 'ਚ ਬੈਠੀਆਂ ਨੇ, ਜਿਹੜੇ ਮੇਰੇ ਵੀਰ ਹਜੇ ਘਰਾਂ 'ਚ ਬੈਠੇ ਨੇ, ਸੋਚ ਰਹੇ ਨੇ, ਉਹਨਾਂ ਨੂੰ ਬੇਨਤੀ ਹੈ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਸਮਾਂ ਸਾਡੀਆਂ ਮੰਗਾਂ ਨੂੰ ਲੈ ਕੇ ਜਦੋਂ ਇੱਕ ਸੂਬੇ ਦੇ ਪ੍ਰਧਾਨ ਆਪਦੀ ਜ਼ਿੰਦਗੀ ਦਾਅ 'ਤੇ ਲਾ ਰਹੇ ਨੇ, ਇਹ ਸਭ ਦੀਆਂ ਮੰਗਾਂ ਨੇ। ਹਰ ਇੱਕ ਵਰਗ ਜਿਹੜਾ ਦੋ ਟਾਈਮ ਰੋਟੀ ਖਾਂਦਾ, ਹਰ ਕਿਸੇ ਦੀ ਮੰਗ ਹੈ ਇਹ। ਇਕੱਲੀ ਇਹ ਕਿਸਾਨੀ ਦੀ ਮੰਗ ਨਹੀਂ ਆਪਾਂ ਕਹਿ ਸਕਦੇ ਵੀ ਇਕੱਲੀ ਇਹ ਕਿਸਾਨੀ ਦੀ ਮੰਗ ਹੈ, ਕਿਉਂਕਿ MSP ਜਿਹੜੀ ਨੂੰ ਲੈ ਕੇ, ਮੰਗ ਨੂੰ ਲੈ ਕੇ ਬੈਠੇ ਹੋ, ਹਰ ਇੱਕ ਵਰਗ ਖਾਤਰ ਹੈ, ਚਾਹੇ ਉਹ ਮੁਲਾਜ਼ਮ ਨੇ, ਚਾਹੇ ਉਹ ਮਜ਼ਦੂਰ ਨੇ, ਹਰ ਇੱਕ ਦੀ ਇਹ ਮੰਗ ਹੈ। ਮੈਂ ਪਹਿਲਾਂ ਕਹਿ ਕੇ ਹਟੀ ਹਾਂ ਵੀ ਸਾਨੂੰ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਣਾ ਚਾਹੀਦਾ ਅਤੇ ਜਿਹੜਾ ਸਰਕਾਰਾਂ ਦਾ ਅਸੀਂ ਮੁਕਾਬਲਾ ਕਰ ਸਕੀਏ। ਅਤੇ ਜਿਹੜੇ ਸਾਡੇ ਸੂਬੇ ਦੇ ਪ੍ਰਧਾਨ ਮਰਨ ਵਰਤ 'ਤੇ ਬੈਠ ਰਹੇ ਨੇ, ਅਸੀਂ ਉਹਨਾਂ ਦਾ ਹੌਸਲਾ ਵਧਾਉਣ ਵਾਸਤੇ ਅਸੀਂ ਇੱਥੇ ਬੀਬੀਆਂ ਪਹੁੰਚੀਆਂ ਅਤੇ ਅਸੀਂ ਸਰਕਾਰਾਂ ਨੂੰ ਦੱਸ ਦਈਏ ਵੀ ਅਸੀਂ ਉਹ ਜੁਝਾਰੂ ਬੀਬੀਆਂ, ਅਸੀਂ ਮਾਈ ਭਾਗੋ ਦੀਆਂ ਵਾਰਸ ਹਾਂ। ਅਸੀਂ ਨਾ ਤਾਂ ਸਰਕਾਰਾਂ ਦੀਆਂ ਜੇਲ੍ਹਾਂ ਤੋਂ ਡਰਦੇ ਹਾਂ, ਨਾ ਅਸੀਂ ਥਾਣਿਆਂ ਤੋਂ ਡਰਦੇ ਹਾਂ। ਅਸੀਂ ਸਾਡੇ ਸੂਬਾ ਪ੍ਰਧਾਨ ਦੇ ਆਲੇ ਦੁਆਲੇ ਅਸੀਂ ਇੱਕ ਵੱਡੀ ਚੈਨ ਭੈਣਾਂ ਦੀ ਬਣਾ ਕੇ ਅਸੀਂ ਆਲੇ ਦੁਆਲੇ ਉਹਨਾਂ ਦੇ ਬੈਠਣਾ। ਜਿਹੜਾ ਵੀ ਕੋਈ ਸਾਡੇ ਪ੍ਰਧਾਨ ਜੀ ਵੱਲ ਕੋਈ ਸਰਕਾਰ ਪ੍ਰਸ਼ਾਸਨ ਅੱਖ ਭਰ ਕੇ ਝਾਕੂਗਾ, ਅਸੀਂ ਪਹਿਲਾਂ ਉਹਨਾਂ ਦਾ ਮੁਕਾਬਲਾ ਕਰਾਂਗੇ। ਸਾਡੇ ਪ੍ਰਧਾਨ ਜੀ ਦੇ ਅਸੀਂ ਕਿਸੇ ਨੂੰ ਨੇੜੇ ਨਹੀਂ ਆਉਣ ਦੇਣਾ।
ਭੈਣ ਜੀ ਉਹਨਾਂ ਨੇ ਬੜੇ ਵਿਸਥਾਰ ਨਾਲ ਦੱਸਿਆ। ਅੱਜ ਖਬਰ ਚੱਲ ਰਹੀ ਆ ਆਮ ਚੈਨਲਾਂ ਤੇ, ਪ੍ਰਧਾਨ ਜੀ ਆਪਣੇ ਗਏ ਸੀ ਜ਼ਿਲ੍ਹੇ 'ਚ ਫਰੀਦਕੋਟ 'ਚ, ਜਿੰਨੀ ਵੀ ਜਾਇਦਾਦ ਸੀ ਆਪਣੀ ਨੂੰਹ ਦੇ ਨਾਂ, ਬੇਟੇ ਦੇ ਨਾਂ ਤੇ ਪੋਤੇ ਦੇ ਨਾਂ ਅੱਜ ਕਰਵਾ ਦਿੱਤੀ ਆ। ਇਹ ਜਦੋਂ ਖਬਰ ਮੀਡੀਆ 'ਚ ਆਈ ਔਰ ਮੇਰੀ 10 ਬੰਦਿਆਂ ਨਾਲ ਗੱਲ ਹੋਈ, ਜਦੋਂ ਹੀ ਇਹ ਖਬਰ ਕੋਈ ਸੁਣਦਾ ਸੀ ਨਾ ਤੇ ਇਮੋਸ਼ਨਲ ਹੋ ਜਾਂਦਾ ਇਹ। ਕਿਹਦੇ ਵਾਸਤੇ? ਆਪਦੇ ਵਾਸਤੇ ਹਰ ਕੋਈ, ਇੱਕ ਪੰਜਾਬ ਹਰਿਆਣੇ ਵਾਸਤੇ ਨਹੀਂ, ਹਿੰਦੁਸਤਾਨ ਦੀਆਂ ਜਿੰਨੀਆਂ ਸਟੇਟਾਂ ਨੇ, ਜੇ ਐਮਐਸਪੀ ਗਰੰਟੀ ਕਾਨੂੰਨ ਮਿਲਦਾ ਤੇ ਸਭ ਵਾਸਤੇ। ਅੱਜ ਆਪਣੀ ਜਾਨ ਦੀ ਬਾਜੀ ਲਾ ਰਹੇ ਨੇ। ਇਹੋ ਜਿਹੇ ਲੀਡਰ ਨਹੀਂ ਮਿਲਦੇ। ਬਥੇਰੇ ਹੁੰਦੇ ਆ, ਫੋਟੋਆਂ ਲਵਾ ਲਈਆਂ, ਸਪੀਚ ਦੇ ਲਈ, ਪਰ ਆਪਣੀ ਜ਼ਿੰਦਗੀ ਦੀ ਲੀਲਾ ਹੀ ਖਤਮ ਕਰ ਦੇਣੀ ਇੱਕ ਕਿਸਾਨਾਂ ਵਾਸਤੇ, ਨਹੀਂ ਦੁੱਖ ਝੱਲ ਸਕੇ। ਕੱਲ੍ਹ ਕਹਿ ਰਹੇ ਸੀ ਮੈਨੂੰ, ਕਹਿੰਦੇ, "ਹਰਜੀਤ ਸਿੰਘ ਜੀ, ਮੇਰੇ ਜਾਣ ਨਾਲ ਮੇਰੇ ਪੋਤਰੇ, ਜਿਹੜੀ ਸਾਡੀ ਅਗਲੀ ਪੀੜ੍ਹੀ ਆ, ਉਹ ਸੁਖੀ ਹੋ ਜੇ, ਤੇ ਸਾਡੀ ਕੋਈ ਗੱਲ ਨਹੀਂ, ਅਸੀਂ ਜਾਨ ਦੇਣ ਨੂੰ ਤਿਆਰ ਵਾਂ।" ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।